ਸਭ ਤੋਂ ਪਹਿਲਾਂ ਸਾਰੇ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ ਤੌਰ ਸਭ ਤੋਂ ਸਾਡੀਆਂ ਸੰਸਥਾਵਾਂ ਜਿਹੜੀਆਂ ਹਮੇਸ਼ਾ ਸੇਧ ਲੈ ਕੇ ਚੱਲਦੀਆਂ ਇੱਕ ਰਾਜਨੀਤਿਕ ਜਿਹੜੀ ਸੰਸਥਾ ਸੀ ਸਾਡੀ ਸ਼੍ਰੋਮਣੀ ਕਾਲੀ ਦਲ ਉਹ ਇੱਥੋਂ ਹੀ ਸਿਰਜੀ ਗਈ ਹੈ। ਜਦੋਂ 14 ਦਸੰਬਰ 1920 ਨੂੰ ਇਹਦਾ ਆਗਾਜ਼ ਕੀਤਾ ਗਿਆ। ਇਸ੍ਰੀ ਅਕਾਲ ਤੌਰ ਸਭ ਤੋਂ ਕੀਤਾ ਗਿਆ। ਸਮੇਂ ਦੇ ਨਾਲ ਇਸ ਸ਼੍ਰੋਮਣੀ ਕਾਲੀ ਦਲ ਨੇ ਬਹੁਤ ਵੱਡੀਆਂ ਮੱਲਾ ਮਾਰੀਆਂ ਬੜੀ ਵੱਡੀ ਸੇਵਾ ਕੀਤੀ ਔਰ ਇਹਦਾ ਕੰਮ ਸੀ ਜਿਹੜਾ ਉਹ ਸੀ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਦੇ ਆਲੇ ਦੁਆਲੇ ਬਾੜ ਬਣ ਕੇ ਖਲੋਣਾ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਦੁਨੀਆਂ ਵਿੱਚ ਪਹੁੰਚਾਉਣਾ ਉਹ ਸਾਰੀਆਂ ਗੱਲਾਂ ਬੜੇ ਵਧੀਆ ਟੰਗ ਨ ਚੱਲੀਆਂ ਔਰ ਲੋਕਾਂ ਦੇ ਜਿਹੜਾ ਕੌਮ ਦਾ ਇਤਿਹਾਸ ਸੀਗਾ ਉਹ ਬੜਾ ਸਨੈਰੀ ਅਖਰਾਂ ਵਿੱਚ ਲਿਖਿਆ ਗਿਆ ਬੜੀਆਂ ਪ੍ਰਾਪਤੀਆਂ ਵੀ ਕੀਤੀਆਂ ਬੜੀਆਂ ਸਰਕਾਰਾਂ ਵੀ ਬਣਾਈਆਂ ਬਹੁਤ ਸਾਰੀ ਸੰਘਰਸ਼ ਵੀ ਕੀਤੇ ਬੜੀਆਂ ਕੁਰਬਾਨੀਆਂ ਵੀ ਕੀਤੀਆਂ ਤੇ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਦੁਨੀਆ ਵਿੱਚ ਉਸ ਨਕਸ਼ੇ ਵਿੱਚ ਆਇਆ ਜਿਹਦਾ ਕੁਰਬਾਨੀਆਂ ਦਾ ਇਤਿਹਾਸ ਕਿਤੇ ਭੁੱਲਿਆ ਨਹੀਂ ਜਾ ਸਕਦਾ ਸੋ ਮੈਂ ਸਭ ਇਹ ਨਹੀਂ ਕਿ ਅੱਜ ਜਿਹੜਾ ਲੋੜ ਕਿਉ ਪਈ ਕੁਝ ਸਮੇਂ ਤੋਂ ਸਾਡੀ ਸਿੱਖ ਸੋਚ ਜਿਹੜੀ ਸੀ ਉਹ ਸਾਡੇ ਕੁਝ ਵਰਕਰਾਂ ਵਿੱਚੋਂ ਕੁਝ ਲੀਡਰਾਂ ਵਿੱਚੋਂ ਗਵਾਚ ਗਈ ਜਿਹਦੇ ਕਾਰਨ ਜਿਹੜੀ ਸਿੱਖ ਸੋਚ ਵਾਲੀ ਸੰਗਤ ਸੀ ਜਾਂ ਕਨਟੈਕਟ ਸੋਚ ਵਾਈ ਸੰਗਤੀ ਉਹ ਸਾਡੇ ਤੋਂ ਦੂਰੀ ਬਣਾ ਬੈਠੇ ਉਹਦਾ ਕਾਰਨ ਸੀ ਕੋਈ ਸਾਡੇ ਕੋਲੋਂ ਗਲਤੀਆਂ ਹੋ ਗਈਆਂ ਕੁਝ ਅਵਗਿਆ ਹੋਈਆਂ ਤੇ ਕੌਮ ਦੀ ਆਵਾਜ਼ ਸੀ ਕਿ ਸਾਰੇ ਆਓ ਉਸੇ ਪਲੇਟਫਾਰਮ ਤੇ ਬੈਠੋ ਸ਼੍ਰੀ ਹਕਾਤਾ ਸਾਹਿਬ ਤੇ ਫਸੀਲ ਦੇ ਸਾਹਮਣੇ ਖੜੇ ਹੋ ਕੇ ਚੋਕ ਕੌਮ ਦੇ ਕੋਲੋਂ ਜੋ ਸਾਡੇ ਵਰਕਰਾਂ ਕੋਲੋਂ ਗਲਤੀਆਂ ਹੋਈਆਂ ਲੀਡਰਾਂ ਕੋਲੋਂ ਗਲਤੀਆਂ ਹੋਈਆਂ ਉਹਦੀ ਅਰਦਾਸ ਕਰੋ ਤੇ ਮਾਫੀ ਮੰਗੋ ਉਹ ਸਾਰੀ ਕਿਉਂਕਿ ਅਸੀਂ ਸਦਾ ਇਕਵਾਲ ਸੇ ਝੁੰਡਾ ਦੇ ਕਮਾਂਡ ਇੱਥੇ ਕਮੇਟੀ ਬਣਾਈ ਸੀ ਤੇ ਪੂਰੇ ਪੰਜਾਬ ਵਿੱਚ ਕੋਈ ਪੂਰੇ ਪੰਜਾਬ ਚ ਹੁੰਦਿਆ ਹੋਇਆ ਇੱਕ ਆਵਾਜ਼ ਨਿਕਲੀ ਸੀ ਕਿ ਜਦ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸ਼੍ਰੀ ਹਕਾਤਰ ਸਾਹਿਬ ਦੇ ਤੇ ਸਾਨੂੰ ਮੁਖ ਹੋ ਕੇ ਮਾਫੀ ਨਹੀਂ ਮੰਗਦੀ ਉਨੀ ਚਿਰ ਤੱਕ ਕੌਮ ਮਾਫ ਨਹੀਂ ਕਰ ਸਕਦੀ ਅਸੀਂ ਆਵਾਜ਼ ਉਠਾਈ ਜਦੋਂ ਨਹੀਂ ਬਿਲਕੁਲ ਮੰਨਿਆ ਗਿਆ ਹਾਰ ਕੇ ਕੁਝ ਲੀਡਰ ਜਿਹੜੇ ਸਿਰ ਵੱਖਰੇ ਹੋਏ ਤੇ ਉਹਨਾਂ ਨੇ ਜਾ ਕੇ ਫਿਰ ਉੱਥੇ ਆਪਣੀ ਆਵਾਜ਼ ਨੂੰ ਬੁਲੰਦ ਕੀਤਾ ਸ਼੍ਰੀ ਹਕਾਤਰ ਸਾਹਿਬ ਤੋਂ ਸਾਨੂੰ ਹੁਕਮ ਹੋਇਆ 2 ਦਸੰਬਰ ਨੂੰ ਇੱਕ ਕੌਮ ਨੂੰ ਵੱਡੀ ਰਾਤ ਮਿਲੀ ਪਾਰਟੀ ਨੂੰ ਵੱਡੀ ਰਾਤ ਮਿਲੀ ਹਰ ਸ਼ਖਸ ਜਿਹੜਾ ਸੀ ਉਹਨੂੰ ਸਕੂਨ ਹੋਇਆ ਕਿ ਇੱਥੋਂ ਜਿਹੜਾ ਆਵਾਜ਼ਾ ਦਿੱਤਾ ਗਿਆ ਸੀ ਕਿ ਹੋਏ 71 ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋਲੇ ਬੁਲਾਏ ਇਕਦੇ ਧਾਰਮਿਕ ਤੌਰ ਤੇ ਜਿਹੜੀਆਂ ਵਗਿਆ ਹੋਈਆਂ ਸੀ ਉਹਦੀ ਵੀ ਜਿਹਨਾਂ ਨੂੰ ਤਨਖਾਹ ਲੱਗਣੀ ਸੀ ਤਨਖਾਹ ਲੱਗੀ ਸਾਡੇ ਵਰਗਿਆਂ ਨੂੰ ਵੀ ਸੇਵਾ ਲੱਗੀ ਔਰ ਸਾਰਿਆਂ ਨੇ ਖਿੜੇ ਮੱਥੇ ਪਰਵਾਨ ਕੀਤੀ ਤਨਖਾਹ ਵੀ ਨਭਾਈ ਸੇਵਾ ਵੀ ਕੀਤੀ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਵੀ ਪ੍ਰਾਪਤ ਹੋਈ ਬਖਸ਼ਿਸ਼ ਹੋਈ ਲੇਕਿਨ ਜਿਹੜੀ ਸੰਸਥਾ ਇਹ ਦੇ ਕਰਕੇ ਦੁਬਦਾ ਪਈ ਸੀ ਜਿਹਦੇ ਕਰਕੇ ਲੋਕਾਂ ਦੇ ਵਿੱਚ ਬਖਰੇਮਾ ਪਿਆ ਸੀ ਉਹ ਮਤ ਜਿਹੜੀ ਮਨ ਜਿਹੜੀ ਸਾਡੀ ਮਨਾਂ ਦੀ ਦੂਰੀ ਸੀ ਉਹਨੂੰ ਬਣਾਉਣ ਵਾਸਤੇ ਇਕੱਤਰ ਕਰਨ ਵਾਸਤੇ ਸ਼੍ਰੀ ਅਕਾਤਾ ਸਭ ਤੋਂ ਸੱਤ ਮੈਂਬਰੀ ਕਮੇਟੀ ਆਰਗੇਨਾਈਜ਼ ਕੀਤੀ ਗਈ ਉਹਨਾਂ ਦੇ ਵਿੱਚੋਂ ਵੀ ਪ੍ਰਧਾਨ ਸਾਹਿਬ ਨੂੰ ਕਨਵਿਨਸ਼ਨ ਲਾਇਆ ਪਰ ਦਬਾਅ ਹੇਠ ਬਸਦਲੀ ਕਰਕੇ ਕਮਜ਼ੋਰੀ ਕਰਕੇ ਅੱਗੇ ਦੇ ਕੇ ਚਲੇ ਗਏ ਸਾਬਕਾ ਪ੍ਰਧਾਨ ਪਟੂੰਗਰ ਸਾਹਿਬ ਅਸਤੀਫਾ ਦੇ ਕੇ ਚਲੇ ਗਏ ਪਰ ਫਿਰ ਵੀ ਪੰਜ ਮੈਂਬਰੀ ਕਮੇਟੀ ਨੂੰ ਮਾਨਤਾ ਮਿਲੀ ਕਿ ਤੁਸੀਂ ਆਪਣੀ ਵਿਧੀ ਵਿਧਾਨ ਅਨੁਸਾਰ ਭਰਤੀ ਸ਼ੁਰੂ ਕਰੋ ਬਿੱਤਰ ਤੇ ਨਹੀਂ ਅੰਤਰੀ ਅਰਦਾਸ ਕੀਤੀ ਸੀ ਅਕਾਲ ਤਾ ਸਰ ਸਾਹਿਬ ਤੇ ਆ ਕੇ 18 ਮਾਰਚ ਨੂੰ ਸ਼ੁਰੂ ਕਰਨ ਵਾਸਤੇ ਅਰਦਾਸ ਕੀਤੀ ਸੀ ਉਹਦੇ ਵਾਸਤੇ ਸੀ ਆਏ ਜਿਹੜਾ ਕਿਹਾ ਜਾ ਰਿਹਾ ਕਿ ਇਹ ਫੇਕ ਭਰਤੀ ਆ ਗੁੰਮਰਾ ਕੀਤਾ ਜਾ ਰਿਹਾ ਭਰਤੀ ਦੇ ਨਾਮ ਤੇ ਤਾਂ ਉਹਦੇ ਚਲੋ ਅਸੀਂ ਅਸੀਂ ਕਿਸੇ ਕੋਈ ਸਰਟੀਫੀਕਟ ਨਹੀਂ ਲੈਣੇ ਅਸੀਂ ਤਖਤ ਸਾਹਿਬ ਤੇ ਆਈ ਹਾਂ ਤਖਤ ਦੀ ਮਹਾਨਤਾ ਨੂੰ ਬਰਕਰਾਰ ਰੱਖਾਂਗੇ ਸਤਿਕਾਰ ਰੱਖਾਂਗੇ ਕੌਮ ਸਾਡੇ ਕੋਲ ਜਵਾਬ ਮੰਗੇਗੀ ਉਹਨਾਂ ਨੂੰ ਜਵਾਬ ਦੇਆ। ਇਹ ਨਵੀਂ ਪਾਰਟੀ ਹੋਏਗੀ ਕਿ ਕਿਸ ਤਰ੍ਹਾਂ ਦੀ ਪਾਰਟੀ ਹੋਏਗੀ? ਸ਼੍ਰੋਮਣੀ ਅਕਾਲੀ ਦਲ ਉਹਨੂੰ ਤੁਸੀਂ ਕਿਦਾਂ ਦੇਖਦੇ ਹੋ? ਉਹ ਦੇਖੋ ਸ਼੍ਰੀ ਅਕਾਲਤਾਸਰ ਸਾਹਿਬ ਦਾ ਜੋ ਹੁਕਮ ਹੋਇਆ ਸੀ ਅਸੀਂ ਉਹਦੇ ਅਨੁਸਾਰ ਪਾਰਟੀ ਕਰ ਰਹੇ ਹਾਂ। ਉਹਨਾਂ ਨੇ ਆਪਣੇ ਆਪ ਕੀਤੀ ਹੈ। ਉਹ ਆਪਣਾ ਦਲ ਬਣਖੜਾ ਬਣਾਉਣਾ ਚਾਹੁੰਦੇ ਹੁਣ ਕਹਿ ਨਹੀਂ ਸਕਦੇ। ਪਰ ਅਸੀਂ ਸ਼੍ਰੋਮਣੀ ਅਕਾਲੀ ਦਲ ਜਿਹੜਾ 1920 ਚ ਉਸਰਿਆ ਸੀ ਉਹਦੇ ਅਨੁਸਾਰ ਸੀ ਕੌਮ ਨੂੰ ਇਕੱਠੇ ਕਰਨਾ ਸੀ। ਯਾਨੀ ਕਿ ਅੱਜ ਦੀ ਪਾਰਟੀ ਜਿਹੜੀ ਹੈ ਉਹ ਸਰਪ੍ਰਮਾਨਤ ਮੰਨੀ ਜਾਏਗੀ। ਦੇਖੋ ਜਦੋਂ ਸ਼੍ਰੀ ਅਕਾਲਤਾਸਰ ਸਾਹਿਬ ਸਰਪ੍ਰਮਾਨਤ ਹੈ ਤੇ ਆਟੋਮੈਟਿਕਲੀ ਜਿਹੜੀ ਇਹ ਭਰਤੀ ਹੈ ਉਹਦੀ ਦਿਸ਼ਾ ਨਿਰਦੇਸ਼ ਹੋਏਗੀ ਤੇ ਸਰਪ੍ਰਭਾਨਤੀ ਹੋਏਗੀ ਜਿਹੜੀ ਗੱਲ ਬੇਨਤੀ ਕੀਤੀ ਨੂੰ ਉਹਦਾ ਮੈਂ ਜਵਾਬ ਕੀ ਦਿਆਂ ਜੀ ਜਿਨ੍ਹਾਂ ਲੋਕਾਂ ਨੇ ਅੱਜ ਕੌਨ ਨੂੰ ਪਾਰ ਕੇ ਰੱਖ ਦਿੱਤਾ ਜਿਹਨਾਂ ਨੇ ਪਾਰਟੀ ਦੀ ਤਬਾਹੀ ਦੇ ਕੰਢੇ ਤੇ ਲਿਆ ਕੇ ਖੜਾ ਕਰ ਦਿੱਤਾ ਉਹਨਾਂ ਦੇ ਬੰਦ ਜਵਾਬ ਨਹੀਂ ਦੇਣਾ ਚਾਹੁੰਦੇ ਕੱਲ ਇੱਕ ਅਪੀਲ ਕੀਤੀ ਗਈ ਕਿ ਸਾਰੇ ਆਗੂ ਇਕੱਠੇ ਹੋਣਾ ਚਾਹੀਦੇ ਹਾਂ ਅਸੀਂ ਅਸੀਂ ਅਪੀਲ ਕਰਦੇ ਹਾਂ ਜੀ ਸਾਰੇ ਆਓ ਸ਼੍ਰੀ ਹਕਮਤਾਰ ਸਾਹਿਬ ਦੀ ਸ਼ਰਨ ਚਾਓ ਜਿੱਥੇ ਤੁਹਾਨੂੰ ਉਪਦੇਸ਼ ਦਿੱਤਾ ਗਿਆ ਸੀ ਆਦੇਸ਼ ਜਾਰੀ ਕੀਤਾ ਗਿਆ ਸੀ ਉਸ ਆਦੇਸ਼ ਦੇ ਅਨੁਸਾਰ ਚੱਲੋ ਬਲਵਿੰਦਰ ਜੀ ਮੈਂਬਰ ਕਮੇਟੀ ਨਾਲ ਹੀ ਨਦੀ ਪਰਚੇ ਹੋਏ ਮੰਨੀ ਜਾਏਗੀ ਬਿਲਕੁਲ ਜੀ ਮਰਵਿੰਦਾ ਸਿੰਘ ਪੁੰਡਰਵਾਲੋ ਜੱਥੇਦਾਰਾਂ ਨੂੰ ਤੁਸੀਂ ਕੱਲੇ ਕੱਲੇ ਤੁਸੀਂ ਕੱਲੇ ਤੁਸੀਂ ਕੱਲੇ ਕੱਲੇ ਨਾਂ ਲੈ ਕੇ ਕਿਉਂ ਮੈਨੂੰ ਪੁੱਛਦੇ ਹੋ ਉਹ ਮੈਂ ਉਹਨਾਂ ਕੋਈ ਸਰਟੀਫੀਕੇਟ ਹੀ ਲੈਣਾ ਜੱਥੇਦਾਰ ਉਹ ਇੱਕ ਮਿੰਟ ਇੱਕ ਮਿੰਟ ਸੁਣ ਲਓ ਭਾਜਪਾ ਇੱਕ ਸਿਆਸੀ ਪਾਰਟੀ ਹੈ ਉਹਨੇ ਆਪਣਾ ਕੰਮ ਕਰਨਾ ਹੈ ਸ਼੍ਰੋਮਣੀ ਕਾਲਦਨ ਆਪਣੇ ਕੰਮ ਕਰਨਾ ਉਹਨਾਂ ਨੂੰ ਪਤਾ ਹੋਵੇਗਾ ਜਿਨ੍ਹਾਂ 23 ਸਾਲ ਉਹਨਾਂ ਕੱਟੇ ਐ ਉਥੇ ਰਾਜ ਸਭਾ 'ਚ ਰਹੇ ਐ ਉਹਨਾਂ ਨਾਲ ਐਮਪੀ ਰਹੇ ਐ ਮੰਤਰੀ ਰਹੇ ਉਹਨਾਂ ਨੂੰ ਪਤਾ ਹੋਣਾ ਕਿ ਉਹ ਕੀ ਕਹਿੰਦੇ ਐ ਕੀ ਭਾਜਪਾ ਸਾਨੂੰ ਕਹੇਗੀ ਇਹ ਜੇ ਕਾਦਰ ਸਾਹਿਬ ਦੀ ਛਤਰ ਛਾਇਆ ਥੱਲੇ ਆਓ ਕਿ ਭਾਜਪੀ ਸਾਨੂੰ ਕਹੇਗੀ ਕਿ ਉਹਦੇ ਦਿਸ਼ਾ ਨਿਰਦੇਸ਼ ਅਨੁਸਾਰ ਚੱਲੋ ਕਿ ਭਾਜਪੀ ਨੇ ਸਾਨੂੰ ਇੱਧਰੋਂ ਤੋੜਨਾ ਗੁਰੂ ਆਲੇ ਪਾਸੇ ਨੂੰ ਉਹਨਾਂ ਨੇ ਉਹਨਾਂ ਨੇ ਕਿਹਾ ਕਿ ਇੱਥੋਂ ਦੀ ਮਰਿਆਦਾ ਸਿਧਾਂਤ ਬਚਾ ਕੇ ਰੱਖੋ ਇਹ ਤਾਂ ਸਾਡੇ ਸਿੱਖਾਂ ਦਾ ਫਰਜ਼ ਬੰਦਾ ਸੀ ਸਿੱਖ ਜਿਹੜੇ ਆ ਉਸ ਮਰਿਆਦਾ ਤੋਂ ਰਹੀ ਐ ਐਡਵੋਕੇਟ ਹਰਿੰਦਰ ਸਿੰਘ ਧਾਮੀ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਐ ਇੰਨਾ ਕੁਝ ਹੋਣ ਤੋਂ ਬਾਅਦ ਉਹਨਾਂ ਦਾ ਵਾਪਸ ਹਲਤ ਲੱਗਦਾ ਤੁਹਾਨੂੰ ਜਾਇਜ਼ ਐ ਦੇਖੋ ਮੈਂ ਮੈਂ ਕਿਸੇ ਵਾਰ ਕੀ ਕਮਾ ਹਰਜਿੰਦਰ ਸੇ ਤਾਮੀਨ ਹੈ ਜਿਹੜੀ ਨੈਤਿਕਤਾ ਦੇ ਆਧਾਰ ਤੇ ਕਹਿੰਦੇ ਮਸਤੀਫਾ ਦਿੱਤਾ ਜੇ ਤੇ ਉਹ ਨੈਤਿਕਤਾ ਬਹਾਲ ਹੋ ਗਈ ਹੈ ਤੂੰ ਆ ਜਾਣਗੇ ਨਹੀਂ ਤੇ ਉਹਨਾ ਸੋਚਣਾ